ਅੱਜ ਐਮਪੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਪੁੱਜੇ ਖਾਸਾਂਵਾਲੀ ਤੇ ਠੇਠਰਕੇ ਤੁਸੀਂ ਬੰਨ ਤੇ। ਕਿਸਾਨਾਂ ਦੀ ਸਹੂਲਤ ਲਈ ਲਗਾਇਆ ਗਿਆ ਮੈਡੀਕਲ ਕੈਂਪ। ਇਹ ਕੈਂਪ ਰਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਪੰਜਾਬ ਵੱਲੋਂ ਲਗਾਇਆ ਗਿਆ। ਰੰਧਾਵਾ ਨੇ ਆਪਣੇ ਹੱਥੀਂ ਕਿਸਾਨਾਂ ਨੂੰ ਦਿੱਤੀ ਮੈਡੀਸਿਨ। ਤੁਸੀਂ ਦੇਖ ਰਹੇ ਹੋ DBN24 news, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ।
ਇਹ ਪੈਰਾਸੀਟਾਮੋਲ ਹੈ, ਸਿਲੋਫਨਿਕ ਹੈ, ਆਈ ਡ੍ਰੌਪਸ ਨੇ, ਉਹ ਇਹ ਕਾਫੀ ਕਿਸਮ ਦੀਆਂ ਨੇ ਜੀ।
ਹਰ ਤਰ੍ਹਾਂ ਦੀਆਂ ਦਵਾਈਆਂ, ਸਾਰਾ ਕੁਝ ਹੈ ਜੀ।
ਸੈਨੀਟਰੀ ਪੈਡ ਵੀ ਨੇ ਲੇਡੀਜ਼ ਵਾਸਤੇ, ਜੇ ਕਿਤੇ ਭੇਜਣੇ ਹੋਣ ਸਰ ਉਹ ਭੇਜ ਦਿਓ। ਅਲੱਗ-ਅਲੱਗ ਪਿੰਡਾਂ 'ਚ ਭੇਜ ਸਕਦੇ।
ਪੈਡ ਨਾ ਰੰਧਾਵਾ ਸਾਹਿਬ ਨੂੰ ਦੇ ਦਿਓ ਕਿਸੇ ਪਿੰਡ ਦੇ ਵਿੱਚ ਜਿੱਥੇ ਕਿਤੇ ਹੈਗੇ।
ਹਾਂਜੀ।
ਜ਼ਿਆਦਾ ਨਾ ਲਾਓ, ਫਿਰ ਇੱਥੇ ਰੱਖ ਲਓ,
ਇਹਨੂੰ ਥੱਲੇ ਕਰਾ ਲਓ, ਤੂੰ ਅੱਗੇ ਆ ਜਾ। ਆਓ ਜੀ।
ਆ ਮੰਗਣ ਦੇ।
नीचे रख दो, कह रहे ऊपर रख।
ਆ ਮੰਗ ਰਹੇ ਸੀ ORS।
ਵੀਰੇ, ਇਹਨੂੰ ਥੱਲੇ ਕਰ।
ਓਏ ਉਰੇ ਆ।
ਆ ਲੈ ਲਾ, ਆ ਲੈ ਲਾ, ਮੁੜ ਕੇ ਪਾ ਦਾਂਗੇ।
ਇਹ ਅੱਖਾਂ 'ਚ ਪਾਉਣ ਵਾਲਾ ਦਾਰੂ ਜੀ।
ਆਹ ਤੇਜ਼ਾਬ ਦਾ ਜੀ।
ਹੈ?
ਤੇਜ਼ਾਬ ਦਾ ਐਂਟੀ ਐਸਿਡ।
ਆ ਸਵੇਰੇ ਸਵੇਰੇ ਤੇਜ਼ਾਬ ਤਾਂ ਨਹੀਂ ਵੜਦਾ? ਆ ਫੜ, ਕੋਲ ਹੈ ਤੇਰਾ। ਖਾਲੀ ਸਵੇਰੇ ਸਵੇਰੇ ਚਾਹ ਤੋਂ ਪਹਿਲਾਂ ਰੋਜ਼ ਦਾ ਖਾ ਹੋ ਜਾਣਾ ਠੀਕ ਹੋ ਜਾ। ਆ ਵੀ ਫੜ।
ਆਹ ਸਰ, ਆਹ ਵਿਟਾਮਿਨ ਬੀ ਕੰਪਲੈਕਸ ਹੈ।
ਆ ਰੋਟੀ ਤੋਂ ਬਾਅਦ ਖਾਣੀ। ਬੀਪੀ ਵੀ ਹੈਗੀ? ਬੀਪੀ ਦਾ ਕਿਹੜਾ?
ਬੀਪੀ ਦੀ ਆਪਾਂ ਕਿਹੜੀ ਮੈਡੀਸਨ ਲੈ ਕੇ ਆਏ ਹਾਂ?
ਬੀਪੀ ਦੇ।
ਮੈਂ ਸਮਝਿਆ ਕਹਿੰਦਾ ਬੀਪੀ ਦਾ ਵੀ ਦੇ ਦਿਓ।
ਬੀਪੀ ਥੋੜਾ ਉਹ ਹੈ ਵੀ ਬੀਪੀ ਵਾਲੀਆਂ ਆਪਣੀਆਂ ਕਿੱਥੇ ਆ? 20 50 mg ਆ ਦੋ ਦੋ ਤਰ੍ਹਾਂ ਦੀ।
ਕਿੰਨਾ ਤੇ ਤੱਕ ਕਿੰਨਾ ਬੀਪੀ ਰਹਿੰਦਾ ਜੀ?
130 40 40।
ਆਹ ਕਰ ਲਈ ਹੈ।
ਇਹ ਤਾਂ ਸਰ ਮਲਟੀ ਵਿਟਾਮਿਨ ਹੈ ਜੀ, ਕੈਲਸ਼ੀਅਮ, ਵਿਟਾਮਿਨ D3, zinc, magnesium ਸਾਰੀ ਹੈ।
ਹੈਂ? ਇਹ ਉਹ ਜਿਹੜੀ ਉਰੇ ਆ, ਉਰੇ ਉੱਪਰ ਦਿਖਾ। ਆਹ ਤੇ ਆਹ ਇਕੱਠੀਆਂ ਖਾਣੀਆਂ ਰੋਟੀ ਤੋਂ ਬਾਅਦ।
ਇਹ ਖਾਂਸੀ ਵਾਲੀ ਆ ਗਈ।
ਆਹ ਖਾਂਸੀ ਦੀਆਂ ਜੀ।
ਖਾਂਸੀ ਤੇ ਨਹੀਂ ਤੈਨੂੰ?
ਦੇ ਦੋ।
ਹੈਂ? ਲੱਗੀ ਖਾਂਸੀ ਇੱਧਰ। ਆ ਲੈ, ਆ ਤੇ ਹੁਣੇ ਹੀ ਪਾ ਹਮ ਖੋਲ ਕੇ ਮੂੰਹ 'ਚ ਪਾ।
ਤੁਸੀਂ ਸਾਹਮਣੇ ਤੋਂ ਵੀ ਲੈ ਲਓ ਫੋਟੋਜ਼ ਇੱਧਰ ਨੂੰ।
ਇਹ ਨਹੀਂ ਇਹ ਨਹੀਂ ਟੈਕਸੀ ਤੋਂ ਬੰਦਾ ਹੈ ਕੀ ਅੱਖਾਂ ਵਾਲੀ ਹਾਲ ਹੈ।
ਲੈ ਸਰ, ਖੋਲ ਦਿੰਦਾ ਮੈਂ।
ਤੇਜ਼ਾਬਾਂ ਦਾ ਤੇਜ਼ਾਬ ਵਾਲੀ ਕਿਹੜੀ ਆ?
ਤੇਜ਼ਾਬ ਵਾਲੀ ਸਰ ਦਿੰਦਾ ਜੀ।
ਆ ਪਾ ਘੋਲ ਕੇ ਪਾਣੀ 'ਚ ਪੀਣੀ ਆ।
ਆਹ ਤੇਜ਼ਾਬ ਵਾਲੀ
ਨਹੀਂ, ਇਹ ਖਾਲੀ ਪੇਟ ਖਾਣੀ ਆ ਸਵੇਰੇ ਚਾਹ ਤੋਂ ਪਹਿਲਾਂ। ਓਏ ਓਏ ਬਾਅਦ ਚ ਵੰਡੂਗਾ ਕੌਣ?
ਇਹ ਬੱਚਿਆਂ ਦੀ, ਇਹ ਬੱਚਿਆਂ ਦੀ ਜੀ।
ਓਏ ਇਧਰ ਆ ਲੰਬੜਦਾਰਾ।
ਸਹੀ ਹੱਥਾਂ 'ਚ।
ਯਾਰ ਕੀ ਕੀ ਲੈਣਾ ਹੈਂ? ਦਾਰੂ ਯਾਰ, ਵਾਕਿਆ ਅੱਖਾਂ ਦੇ ਸਾਰੇ ਪ੍ਰੋਬਲਮ। ਇਹ ਆਹ ਇਹ ਪਾਣੀ 'ਚ ਘੋਲ ਕੇ ਪੀਣ ਵਾਲਾ ਹੀ।
ਬੋਲਣਾ
ਤੇ ਆ ਖਲੋ ਜਾ ਓਏ, ਆ ਤਾਕਤ ਵਾਲਾ ਫੜ, ਇਹ ਰੋਟੀ ਖਾ ਕੇ ਖਾਣੀ।
ਅੱਛਾ ਲੱਗਿਆ ਹੋਇਆ। ਅਸੀਂ ਪੰਜਾਬ ਪੰਚਾਇਤ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਪੰਜਾਬ ਦੇ ਜਿਹੜੇ ਨੇ ਉਹ ਜ਼ਿਲ੍ਹਾ ਪ੍ਰਧਾਨ ਅਮਰਜੀਤ ਸਿੰਘ ਸਾਡੇ ਮੋਹਾਲੀ ਤੋਂ ਨੇ, ਕੁਲਬੀਰ ਸਿੰਘ ਗੁਰਦਾਸਪੁਰ ਤੋਂ ਨੇ,
ਇਹ ਹੁਣ ਸਮਝਾਏਗਾ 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 ਕਿਹਨੂੰ?
ਕੁਲਬੀਰ ਸਿੰਘ ਗੁਰਦਾਸਪੁਰ ਤੋਂ ਨੇ, ਰਜਨੀ ਜੀ ਪਠਾਨਕੋਟ ਤੋਂ ਨੇ, ਹਨੀ ਜੋਸ਼ੀ ਜਲੰਧਰ ਤੋਂ ਨੇ। ਮੈਂ ਪੰਜਾਬ ਦਾ ਪ੍ਰੈਜ਼ੀਡੈਂਟ ਸੰਗਠਨ ਦਾ। ਅਸੀਂ ਸਾਰੇ ਅੱਜ ਇਹ ਸਾਡੇ ਜਿਹੜੇ ਜ਼ਿਲ੍ਹਾ ਮੋਹਾਲੀ ਦੇ ਪ੍ਰਧਾਨ ਨੇ ਅਮਰਜੀਤ ਸਿੰਘ, ਇਹਨਾਂ ਦੇ ਉਪਰਾਲੇ ਸਦਕਾ ਇਹ ਮੈਡੀਸਨਸ ਲੈ ਕੇ ਅੱਜ ਇੱਥੇ ਅਸੀਂ ਆਏ ਹਾਂ ਤਾਂ ਕਿ ਜਿਹੜੇ ਵੀ ਲੋੜਵੰਦ ਲੋਕ ਹੜ੍ਹ ਪੀੜਤ ਇਲਾਕਿਆਂ 'ਚ ਵੱਖ-ਵੱਖ ਬਿਮਾਰੀਆਂ ਨਾਲ ਪੀੜਤ ਨੇ, ਉਹਨਾਂ ਸਾਰੀਆਂ ਬਿਮਾਰੀਆਂ ਨਾਲ ਸੰਬੰਧਿਤ ਜਿਹੜੀਆਂ ਮੈਡੀਸਨਸ ਨੇ ਅੱਜ ਅਸੀਂ ਲੈ ਕੇ ਆਏ ਹਾਂ। ਰੰਧਾਵਾ ਸਾਹਿਬ ਦੇ ਸ਼ੁਭ ਹੱਥਾਂ ਨਾਲ ਅਸੀਂ ਜਿਹੜਾ ਅੱਜ ਇਹਨਾਂ ਦਾ ਵਿਤਰਨ ਇੱਥੇ ਖੇਤਰਕੇ ਪਿੰਡ ਦੇ ਵਿੱਚ ਜਿਹੜਾ ਹੈ, ਜਿੱਥੇ ਲੱਗਿਆ ਹੋਇਆ ਸਾਰਾ ਪੱਧਰ ਕਰਨ ਵਾਸਤੇ ਲੋਕ ਲੱਗੇ ਹੋਏ, ਇੱਥੇ ਇਹਨਾਂ ਦਾ ਵਿਤਰਨ ਜਿਹੜਾ ਹੈ ਅੱਜ ਅਸੀਂ ਸ਼ੁਰੂ ਕੀਤਾ। ਨਾਗਰਾ ਸਾਹਿਬ ਸਾਡੇ ਨਾਲ ਆਏ ਨੇ ਸਤਿਕਾਰਯੋਗ, ਤੇ ਇਹਨਾਂ ਦੇ ਦੋਨਾਂ ਦੀ ਅਗਵਾਈ ਦੇ ਵਿੱਚ ਅੱਜ ਜਿਹੜਾ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਪੰਜਾਬ ਹੈ, ਉਹ ਮੈਡੀਸਨ ਦੀਆਂ ਸੇਵਾ ਲੈ ਕੇ ਇੱਥੇ ਜਿਹੜਾ ਹੈ ਖੇਤਰਕੇ ਪਿੰਡ 'ਚ ਹਾਜ਼ਰ ਹੋਇਆ।
ਬੋਲੇ ਸੋ ਨਿਹਾਲ।
ਤੁਸੀਂ ਕਰੋ ਤੁਸੀਂ ਯਾਰ। ਅੱਜ ਸਾਡੇ ਮੇਰੇ ਛੋਟੇ ਭਰਾ ਨਾਗਰਾ ਸਾਹਿਬ ਆਏ ਨੇ ਉੱਥੋਂ ਮੋਹਾਲੀ ਸਾਹਿਬ ਤੋਂ, ਨਾਲ ਪ੍ਰਧਾਨ ਜੀ ਜਸਪ੍ਰੀਤ ਜੀ, ਇਹ ਸਾਰੀ ਟੀਮ ਜਿਹੜੀ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਕਾਂਗਰਸ ਦਾ, ਉਹਨਾਂ ਵੱਖ-ਵੱਖ ਕਿਸਮ ਦੀਆਂ ਦਵਾਈਆਂ ਲੈ ਕੇ ਆਏ ਨੇ। ਤੇ ਮੈਂ ਨਾਗਰਾ ਸਾਹਿਬ ਦਾ ਤੇ ਪ੍ਰਧਾਨ ਜੀ ਦਾ ਧੰਨਵਾਦ ਕਰਦਾ ਕਿ ਏਡੀ ਦੂਰੋਂ ਇਹਨਾਂ ਨੇ ਆ ਕੇ ਇਹ ਸੇਵਾ ਕੀਤੀ ਹੈ। ਪਰ ਤੁਸੀਂ ਇੱਥੇ ਦੇਖਿਆ ਹੋਣਾ ਕਿ ਬਹੁਤੇ ਜਿੰਨੇ ਕੁ ਆਏ ਉਹਨਾਂ ਸਾਰਿਆਂ ਨੇ ਅੱਖਾਂ ਦਾ ਜ਼ਰੂਰ ਕਿਹਾ ਕਿ ਸਾਡੀ ਅੱਖਾਂ ਜਿਹੜੀਆਂ ਨੇ ਜਲਨ ਹੁੰਦੀ ਹੈ ਜਾਂ ਉਹਦੀ ਪ੍ਰੋਬਲਮ ਹੈ। ਹਰ ਦਵਾਈ ਜਿਹੜੀ ਹੈ ORS ਲੈ ਕੇ ਆਏ ਨੇ, ਵਿਟਾਮਿਨ B ਲੈ ਕੇ ਆਏ ਨੇ, C ਲੈ ਕੇ ਆਏ ਨੇ, B complex ਲੈ ਕੇ ਆਏ ਨੇ, ਖਾਂਸੀ ਵਾਲੀ ਦਵਾਈ ਲੈ ਕੇ ਆਏ ਨੇ, ਔਰ ਮੇਰੇ ਖਿਆਲ ਪੈਰਾਸੀਟਾਮੋਲ, ਹਰ ਬਿਮਾਰੀ ਦੇ ਇਹ ਦਵਾਈ ਲੈ ਕੇ ਆਏ ਨੇ।
ਬੀ ਕੰਪਲੈਕਸ ਲੈ ਕੇ, ਖੰਘ ਦੀ ਪੈਰਾਸੀਟਾਮੋਲ ਹੈ।
ਲੰਬੜਦਾਰ ਸਾਹਿਬ ਤੇ ਗੁਰਪ੍ਰੀਤ, ਤੁਹਾਨੂੰ ਮੈਂ ਕਹਿੰਦਾ ਕਿ ਇੱਥੇ ਇੱਕ RMP ਜਿਹੜਾ ਪਿੰਡ ਤੋਂ ਲੈ ਆਓ, ਉਹਨੂੰ ਇੱਥੇ ਬਿਠਾਇਆ ਕਰੋ ਸਾਰਾ ਦਿਨ, ਉਹਨੂੰ ਦਿਹਾੜੀ ਦਿਓ ਤੇ ਇਹ ਦਵਾਈਆਂ ਜਿਹੜੀਆਂ ਨੇ ਉਹਨਾਂ ਨੂੰ ਵੰਡੀਏ। ਦਵਾਈਆਂ ਹੋਰ ਵੀ ਬਹੁਤ ਪਈਆਂ ਨੇ। ਇਹ ਮੈਂ ਇਹਨਾਂ ਦਾ ਦੁਬਾਰਾ ਔਰ ਨਾਗਰਾ ਸਾਹਿਬ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਪਹਿਲਾਂ ਵੀ ਸੇਵਾ ਭੇਜੀ, ਕਾਦੀਆਂ ਗੁੱਜਰਾਂ ਚ, ਮਸ਼ਰਾਲਾ ਔਰ ਸਾਧਾਂ ਵਾਲੇ, ਉੱਥੇ ਲੋਕਾਂ ਨੂੰ ਜਿਹੜੇ ਖਾਦ ਬੀਜ ਦਾ, ਉਹਦੇ 'ਚ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ। ਤੇ ਅੱਜ ਵੀ ਇਹਨਾਂ ਨੇ ਕਿਹਾ ਕਿ ਜਿੰਨੀ ਵੱਧ ਤੋਂ ਵੱਧ ਹੋਏਗੀ ਉਹ ਅਸੀਂ ਸੇਵਾ ਕਰਾਂਗੇ। ਇਹਨਾਂ ਕਿਹਾ ਕਿ ਅਸੀਂ 1000 ਜਿਹੜੇ ਤੁਹਾਨੂੰ ਡੀਏਪੀ ਦਾ ਵੀ ਦਾਂਗੇ। ਵੇਖੋ, ਇਹੋ ਹੁਣ ਟਾਈਮ ਹੈ ਕਿ ਸਾਰੇ ਜਾਣੇ ਰਲ ਕੇ ਆਪਣੀ ਪੰਜਾਬ ਨੂੰ ਬਚਾਈਏ। ਤਾਂ ਤੁਸੀਂ ਵੇਖਿਆ ਜਿੱਥੇ ਆਪਾਂ ਖੜੇ ਆ ਨਾਗਰਾ ਸਾਹਿਬ, ਇੱਥੇ ਗੋਭੀ ਹੁੰਦੀ ਸੀ ਤੇ ਅੱਜ ਦਲਦਲ ਬਣੀ ਆ, ਕਣਕ ਬੀਜੀ ਨਹੀਂ ਜਾਣੀ। ਇਹਨਾਂ ਦਾ ਤੇ ਪੰਜਾਬ ਸਰਕਾਰ ਨੂੰ ਖੁੱਲ੍ਹ ਕੇ ਕਿੱਲੇ ਦੇ ਹਿਸਾਬ ਨਾਲ 20-20 ਹਜ਼ਾਰ ਰੁਪਇਆ ਇਹਨਾਂ ਪਿੰਡਾਂ 'ਚ ਦੇਣਾ ਚਾਹੀਦਾ ਕਿ ਤੁਹਾਡੀ ਕਣਕ ਨਹੀਂ ਜੇ ਹੋਣੀ ਤੇ ਆਹ ਲਓ, ਤੁਹਾਨੂੰ ਮੈਂ ਪਹਿਲਾਂ ਹੀ 20,000 ਦੇ ਦਿੱਤਾ ਤੇ ਤੁਸੀਂ ਆਪਣਾ ਜੀਵਨ ਨਿਰਵਾਹ ਕਰੋ। ਪਰਮਾਤਮਾ ਨਾਲ ਹੈ, ਗੁਰੂ ਨਾਨਕ ਸਾਹਿਬ ਦੀ ਛੋਹ ਪ੍ਰਾਪਤ ਹੋਈ ਹੈ, ਚਰਨ ਛੋਹ ਪ੍ਰਾਪਤ ਇਹ ਧਰਤੀ ਨੂੰ ਹੈਗੀ ਹੈ। ਬਾਬਾ ਬੁੱਢਾ ਸਾਹਿਬ, ਗੁਰੂ ਨਾਨਕ ਸਾਹਿਬ ਇੱਥੋਂ ਸਿੱਧੇ ਨਿਕਲਦੇ ਹੁੰਦੇ ਸੀ ਤੇ ਇੱਥੇ ਬਾਬਾ ਸਿੱਧ ਸਿੰਘ ਰੰਧਾਵਾ ਜਿਹੜੇ, ਉਹਨਾਂ ਦੀ ਬਹੁਤ ਵੱਡੀ ਕਿਰਪਾ ਸਾਡੇ ਸਾਰਿਆਂ ਤੇ। ਔਰ ਮੈਂ ਤੁਹਾਡਾ ਦੋਨਾਂ ਦਾ ਦੁਬਾਰਾ ਧੰਨਵਾਦ ਕਰਦਾ ਕਿ ਤੁਸੀਂ ਏਡੀ ਦੂਰ ਤੋਂ ਆ ਕੇ ਸੇਵਾ ਸੰਗਤ ਦੀ ਕਰ ਰਹੇ, ਬਹੁਤ ਮਿਹਰਬਾਨੀ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਹਿਬ, ਮੈਂਬਰ ਪਾਰਲੀਮੈਂਟ, ਸਾਬਕਾ ਡਿਪਟੀ ਸੀਐਮ ਪੰਜਾਬ, ਉਹਨਾਂ ਦੇ ਇਸ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਮੇਰੇ ਨਾਲ ਜਸਪ੍ਰੀਤ ਜੀ, ਜਿਹੜੇ ਕਿ ਪੰਚਾਇਤੀ ਰਾਜ ਸੰਗਠਨ ਦੇ ਚੇਅਰਮੈਨ ਨੇ ਸਾਡੇ, ਉਹ ਇੱਥੇ ਪਹੁੰਚੇ ਆ, ਜਿੱਥੇ ਮੈਡੀਸਨ ਜਿਹੜੀ ਹਰ ਤਰ੍ਹਾਂ ਦੀ, ਜਿਹੜੀ ਕਿ ਮੈਡੀਕਲ ਕੌਂਸਲ ਵੱਲੋਂ, ਡਾਕਟਰਸ ਵੱਲੋਂ ਸੀ ਕਿ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਜਿਹੜੀ ਜਿਹੜੀ ਮੈਡੀਸਨ ਚਾਹੀਦੀ ਸੀਗੀ, ਉਹ ਸਾਰੀਆਂ ਮੈਡੀਸਨਸ ਲੈ ਕੇ ਔਰ ਨਾਲ ਦੀ ਨਾਲ ਜਿੱਥੇ ਜਿਸ ਦਿਨ ਦੇ ਹੜ੍ਹ ਆਏ ਨੇ ਉਸ ਦਿਨ ਤੋਂ ਫਤਿਹਗੜ੍ਹ ਸਾਹਿਬ ਹਲਕੇ ਤੋਂ ਖਾਸ ਤੌਰ ਤੇ ਪਹਿਲਾਂ ਵੀ ਰਾਹਤ ਸਮੱਗਰੀ ਜਿਹੜੀ ਹੈਗੀ ਆ ਉਹ ਭੇਜੀ ਗਈ ਔਰ ਉਸ ਤੋਂ ਬਾਅਦ ਹੁਣ ਫੇਰ ਅੱਜ ਅਸੀਂ ਆਏ ਸੀ, ਪੂਰੀ ਟੀਮ ਸਾਡੇ ਨਾਲ ਆਈ ਹੈਗੀ ਹੈ ਔਰ ਸਾਡੇ ਬਲਾਕ ਦੇ ਪ੍ਰਧਾਨ ਸਰਦਾਰ ਗੁਰਮੁਖ ਸਿੰਘ ਪੰਡਰਾਲੀ ਜੀ, ਹੋਰ ਸਾਡੇ ਪਿੰਡਾਂ ਦੇ ਸਰਪੰਚ, ਜਸਪ੍ਰੀਤ ਹੁਣਾਂ ਦੇ ਪੰਚਾਇਤੀ ਰਾਜ ਸੰਗਠਨ ਤੋਂ ਵੱਖ-ਵੱਖ ਜ਼ਿਲ੍ਹਿਆਂ ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨ, ਕਿ ਜਿੱਥੇ ਵੀ ਕਿਤੇ ਹੋਰ, ਕਿਉਂਕਿ ਅਸੀਂ ਹਲਕਾ ਫਤਿਹਗੜ੍ਹ ਸਾਹਿਬ ਵੱਲੋਂ ਜਿੱਥੇ 1000 ਬੋਰੀ ਜਿਹੜੀ ਹੈਗੀ ਹੈ ਉਹ ਖਾਦ ਦੀ ਜਿਹੜੀ ਹੈਗੀ ਹੈ ਇੱਥੇ ਇਸ ਰੰਧਾਵਾ ਸਾਹਿਬ ਨੂੰ ਕਿਹਾ ਕਿ ਜਿਹੜੇ ਵੀ ਪਿੰਡ ਦੇ ਵਿੱਚ ਲੋੜ ਹੋਊਗੀ ਔਰ ਕਣਕ ਦਾ ਬੀਜ ਜਿਹੜਾ ਹੈਗਾ ਆ ਉਸ ਪਿੰਡ ਦਾ, ਉਹ ਅਸੀਂ ਹਲਕਾ ਫਤਿਹਗੜ੍ਹ ਸਾਹਿਬ ਵੱਲੋਂ ਦਵਾਂਗੇ। ਔਰ ਕਿਉਂਕਿ ਹਰ ਵਿਅਕਤੀ ਇਸ ਜੋ ਇਹ ਸੇਵਾ ਆ ਇਹਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦਾ ਆ ਔਰ ਸਾਰੇ ਪੰਜਾਬ ਦੇ ਲੋਕ, ਹਿੰਦੁਸਤਾਨ ਦੇ ਔਰ ਦੁਨੀਆ ਭਰ ਤੋਂ ਲੋਕ ਇਸ ਸੇਵਾ 'ਚ ਆਪਣਾ ਯੋਗਦਾਨ ਪਾ ਰਹੇ ਨੇ। ਔਰ ਮੈਂ ਬੇਨਤੀ ਵੀ ਕਰੂੰਗਾ ਸਾਰਿਆਂ ਨੂੰ ਕਿ ਜਿੰਨਾ ਜਿੰਨਾ ਹੋ ਸਕੇ ਆਪਾਂ ਆਪਣਾ ਆਪਣਾ ਯੋਗਦਾਨ ਪਾਈਏ ਔਰ ਜਿਹੜੀ ਲੋੜਵੰਦ ਚੀਜ਼ ਹੈਗੀ ਹੈ ਉਹ ਆਪਾਂ ਇੱਥੇ ਜ਼ਰੂਰ ਇਹ ਉਹਨਾਂ ਲੋਕਾਂ ਦੀ ਮਦਦ ਕਰੀਏ ਜਿਨ੍ਹਾਂ ਨੂੰ ਅੱਜ ਇਹ ਬਹੁਤ ਵੱਡਾ ਜਿਹੜਾ ਆ ਪਰਮਾਤਮਾ ਨੇ ਜਿਹੜਾ ਆ ਇੱਕ ਝਟਕਾ ਦਿੱਤਾ ਆ। ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਨੂੰ ਹਿੰਮਤ ਤੇ ਸ਼ਕਤੀ ਦਿਓ ਕਿ ਇਹਦੇ ਵਿੱਚੋਂ ਬਾਹਰ ਨਿਕਲ ਕੇ ਅਸੀਂ ਫਿਰ ਆਪਣੀ ਵਧੀਆ ਜ਼ਿੰਦਗੀ ਬਤੀਤ ਕਰ ਸਕੀਏ। ਧੰਨਵਾਦ।